ਇੱਕ ਪਾਸੇ ਬੁੱਧੂ ਘੁਮਿਆਰ ਸਤਿਗੁਰ ਜੀ ਅੱਗੇ ਗਿਲਾ ਵੀ ਕਰਦਾ, ਬੇਨਤੀ ਵੀ ਕਰਦਾ, ਇੱਕ ਪਾਸਿਓਂ ਪੰਚਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਅਸੀਸ ਇਉਂ ਦੇ।
ਚੜ੍ਹੇ ਤਾਪ ਛੱਲੀ ਮਾੜੀ, ਖੰਘ ਨੂੰ ਘਿਓ ਮਾੜਾ, ਮਾੜਾ ਹੁੰਦਾ ਮੰਗਤੇ ਨੂੰ ਦਰਾਂ ਤੋਂ ਦਰਕਾਰਨਾ। ਚੜ੍ਹੇ ਤਾਪ ਛੱਲੀ ਮਾੜੀ, ਖੰਘ ਨੂੰ ਘਿਓ ਮਾੜਾ, ਮਾੜਾ ਹੁੰਦਾ ਮੰਗਤੇ ਨੂੰ ਦਰਾਂ ਤੋਂ ਦਰਕਾਰਨਾ। ਆਪਣਿਆਂ ਦੇ ਨਾਲ ਕੀਤੀ ਕਲੇ ਜਾਂ ਚਲਾਕੀ ਮਾੜੀ, ਇਸ ਤੋਂ ਵੀ ਮਾੜਾ ਹੈ ਦੁਖੀਏ ਨੂੰ ਮਿਹਣਾ ਮਾਰਨਾ। ਆੜ੍ਹਤੀਆਂ ਨੂੰ ਲੋੜ ਪੈਂਦੀ ਜੱਟ ਜ਼ਿਮੀਂਦਾਰ ਦੀ ਹੈ, ਜੱਟਾਂ ਨੂੰ ਵੀ ਚਾਹੀਏ ਮਾੜਾ ਰੱਖੀਏ ਵਿਹਾਰ ਨਾ। ਚੜ੍ਹਦੀ ਜਵਾਨੀ, ਚੜ੍ਹਦੀ ਜਵਾਨੀ ਕੰਮ ਥਾਲੀ ਦੇ ਪਾਣੀ ਵਾਂਗੂੰ, ਬਾਬੂ ਜੀ ਧੀ ਪੁੱਤ ਰੱਖੀਏ ਪਿਆਰ ਨਾਲ।
ਜੀ ਬਗੀਚਾ ਸਿੰਘ। ਬੁੱਧੂ ਕੈ ਗਮਾਂ ਦਾ ਭਰਿਆ ਨਿਉਂਦਾ ਜਿਹੜੀ ਗੱਲ ਦਾ ਕਰਿਆ, ਮੇਰਾ ਉਹ ਮਤਬਲ ਨਹੀਂ ਸਰਿਆ ਸਭੇ ਹੌਸਲੇ ਢਹੇ। ਸਾਰ ਮੇਰੀਆਂ ਗਰਜਾਂ ਅਰਜ਼ਾਂ ਦਾਸ ਦੀਆਂ, ਦਾਸ ਦੀਆਂ। ਗੁਰੂ ਜੀ ਆਵਾ, ਗੁਰੂ ਜੀ ਆਵਾ ਕੱਚਾ ਨਾ ਰਹੇ।
ਪੂਰੇ ਸਤਿਗੁਰ ਨੇ ਫਰਮਾਇਆ, ਲੱਖੂ ਬੈਠਾ ਭੁੱਖਾ ਤਿਹਾਇਆ,
ਤੈਂ ਨੀ ਉਸ ਨੂੰ ਅੰਨ ਛਕਾਇਆ, ਸਰਫੇ ਕੀਤੇ ਟੁੱਕ ਦੇ। ਸਿਦਕੀ ਸਿੱਖ ਦੇ ਬੋਲ ਬਾਣ ਨੇ ਅਰਜਨ ਦੇ, ਰੋਕਿਆਂ ਕਦੇ ਨਾ ਰੁਕਦੇ।
ਸਾਰੀ ਸੰਗਤ ਸਣੇ ਤੁਮਾਰੇ, ਆਵਾ ਪੱਕਾ ਪੱਕਾ ਪੁਕਾਰੇ। ਬਚਨ ਕੱਲੇ ਸਿੱਖ ਨੇ ਟਾਰੇ, ਤੁਸੀਂ ਝੂਠੇ ਹੋ ਬਹੇ। ਸਾਰ ਮੇਰੀਆਂ ਗਰਜਾਂ ਅਰਜ਼ਾਂ ਦਾਸ ਦੀਆਂ, ਦਾਸ ਦੀਆਂ। ਗੁਰੂ ਜੀ ਆਵਾ, ਗੁਰੂ ਜੀ ਆਵਾ ਕੱਚਾ ਨਾ ਰਹੇ।
ਓ ਜੋ ਹੈ ਜਗ ਦਾ ਹਰਤਾ ਕਰਤਾ ਓ,
ਜੋ ਹੈ ਜਗ ਦਾ ਹਰਤਾ ਕਰਤਾ, ਉਹ ਵੀ ਸੰਤ ਜਨਾਂ ਤੋਂ ਡਰਦਾ।
ਪੀ ਕੇ ਸਾਗਰ ਖਾਲੀ ਕਰਤਾ ਵਿੱਚ ਢਾਈ ਬੁੱਕ ਦੇ। ਸਿਦਕੀ ਸਿੱਖ ਦੇ ਬੋਲ ਬਾਣ ਨੇ ਅਰਜਨ ਦੇ, ਰੋਕਿਆਂ ਰੋਕਿਆਂ ਕਦੇ ਨਾ ਰੁਕਦੇ।
ਓ ਇੱਕ ਤਾਂ ਪਿਆ ਇੱਟਾਂ ਚੋਂ ਘਾਟਾ ਇੱਕ ਤਾਂ ਪਿਆ ਇੱਟਾਂ ਚੋਂ ਘਾਟਾ, ਦੂਜਾ ਤੁਸਾਂ ਮਕਾਤਾ ਆਟਾ। ਪੀ ਕੇ ਰਗੜਾ ਬਾਟਾ ਬਾਟਾ ਸਾਰੇ ਪੈ ਜੋਗੇ ਪਹੇ। ਸਾਰ ਮੇਰੀਆਂ ਗਰਜਾਂ ਅਰਜਾਂ ਦੱਸਦੀਆਂ ਦੱਸਦੀਆਂ, ਗੁਰੂ ਜੀ ਆਵਾ ਕੱਚਾ ਨਾ ਰਹੇ।
ਸੰਤ ਜੋ ਮਰਜ਼ਾਦਾ ਸੰਤ ਨਾ ਮਟਾਈ ਜਾਵੇ, ਮੇਰੀ ਬਾਂਧੀ ਭਗਤ ਛਡਾਵੇ ਨਹੀਂ ਕਿਸੇ ਤੋਂ ਝੁਕਦੇ।
ਚਲਾਵੇ ਸਾਥੋਂ
ਸਿਦਕੀ ਸਿੱਖ ਦੇ ਬੋਲ ਬਾਣ ਨੇ ਅਰਜਨ ਦੇ, ਰੋਕਿਆ ਰੋਕਿਆ ਕਦੇ ਨਾ ਰੁਕਦੇ।
ਮੇਰੇ ਘਰ ਜੇ ਦਮੜੇ ਹੁੰਦੇ ਆਵਾ ਮੁੜ ਕੇ ਫੇਰ ਚੜਾਉਂਦੇ, ਗਧੇ ਮਰ ਗਏ ਬਾਲਣ ਢੋਂਦੇ ਤੁਸੀਂ ਝੂਠ ਜਾਂਦੇ ਹੋ ਸਹੇ। ਸਾਰ ਮੇਰੀਆਂ ਗਰਜਾਂ ਅਰਜਾਂ ਦੱਸਦੀਆਂ ਦੱਸਦੀਆਂ, ਗੁਰੂ ਜੀ ਆਵਾ, ਗੁਰੂ ਜੀ ਆਵਾ ਕੱਚਾ ਨਾ ਰਹੇ।
ਆ ਸਗੜ ਦੇ ਸਗੜ ਦੇ 60,000 ਸ਼ਹਿਜ਼ਾਦੇ,
ਉਹ ਸਾਰੇ ਕਪਲ ਮੁਨੀ ਨੇ ਵਿਆਹਦੇ।
ਹੁੰਦੇ ਸਾਧ ਬਚਨੇ ਟਲਾਦੇ ਨਹੀਂ
ਨਿਸ਼ਾਨਿਓ ਉੱਕਦੇ।
ਸਿਦਕੀ ਸਿੱਖ ਦੇ ਬੋਲ ਬਾਣ ਨੇ
ਅਰਜਨ ਦੇ,
ਰੋਕਿਆ
ਰੋਕਿਆ ਕਦੇ ਨਾ ਰੁਕਦੇ।
ਓ ਪਾਰਸ ਲੋਹੇ ਨੂੰ ਸੋਨਾ ਬਣਾਉਂਦਾ ਈ ਓ। ਹੋ ਹੋ ਪਾਰਸ ਲੋਹੇ ਨੂੰ ਸੋਨਾ ਬਣਾਉਂਦਾ, ਤੈਥੋਂ ਆਵਾ ਸੂਤ ਨਹੀਂ ਆਉਂਦਾ। ਕਿਉਂ ਨਹੀਂ ਲੱਖੂ ਨੂੰ ਸਮਝਾਉਂਦਾ ਜਿਹੜਾ ਤੁਹਾਡੇ ਨਾ ਕਹੇ। ਸਾਰ ਮੇਰੀਆਂ ਗਰਜਾਂ ਅਰਜਾਂ ਦੱਸਦੀਆਂ ਦੱਸਦੀਆਂ, ਗੁਰੂ ਜੀ ਆਵਾ, ਗੁਰੂ ਜੀ ਆਵਾ ਕੱਚਾ ਨਾ ਰਹੇ।
ਓ ਤੇਰਾ ਆਵਾ ਕੱਚਾ ਰਹਿ ਜਾਵੇ,
ਓ ਤੇਰਾ ਆਵਾ ਕੱਚਾ ਰਹਿ ਜਾਊ ਏ, ਪਰ ਭਾਅ ਪੱਕਿਆਂ ਵਿਕ ਜਾਊ।
ਭਾਲੀ ਇੱਟ ਹੱਥ ਨਾ ਆਊ,
ਤੂੰ ਫਿਕਰ ਚੁੱਕ ਦੇ।
ਸਿਦਕੀ ਸਿੱਖ ਦੇ ਬੋਲ ਬਾਣ
ਨੇ ਅਰਜਨ ਦੇ।
ਰੋਕਿਆਂ ਰੋਕਿਆਂ ਕਦੇ ਨਾ
ਰੋਕਿਆਂ ਰੁਕਦੇ ਹੋ।
ਸਤਿਗੁਰ ਜੀ ਨੇ ਅਸੀਸ ਦਿੱਤੀ ਕਿ ਬੁੱਧੂ ਸਮਾਂ ਆਏਗਾ, ਤੇਰਾ ਇਹ ਕੱਚਾ ਆਵਾ ਪੱਕਿਆਂ ਦੇ ਭਾਅ ਵਿਕ ਜਾਏਗਾ। ਐਸੀ ਮੋਹਲੇ ਧਾਰ ਬਾਰਿਸ਼ ਹੋਈ, ਕਹਿੰਦੇ ਕਿਤਿਓਂ ਇੱਟ ਨਾ ਲੱਭੀ, ਇਹਦੀਆਂ ਕੱਚੀਆਂ ਹੀ ਇੱਟਾਂ ਪੱਕਿਆਂ ਦੇ ਭਾਅ ਵਿਕ ਗਈਆਂ। ਗੱਜ ਕੇ ਆਖੋ ਸਤਨਾਮ।